ਇੱਥੇ ਹੀ ਲਿਆ ਬੱਕਰਾ ਦੋ ਲੱਖ ਚਾਲੀ ਹਜ਼ਾਰ ਦਾ। ਕੀ ਲੱਗਦਾ, ਮਾਰ ਜਾਓਗੇ ਬਾਜੀ ਅੱਜ?
ਦੇਖਦੇ ਆ ਵੀਰੇ।
ਦੇਖਦੇ ਆ। ਪੂਰਾ ਟੌਪ ਕਲਾਸ ਆ, ਇੱਥੋਂ ਹੀ ਲਿਆ ਬੱਕਰਾ ਬਾਈਆਂ ਨੇ। ਪੁਰਾਣੀ ਓਲਡ ਬਲੱਡ ਲਾਈਨ ਦੇਖ ਸਕਦੇ ਹੋ, ਪੂਰਾ ਰੱਤੇ ਰੰਗ ਦਾ ਬੱਕਰਾ। ਤੋਰ ਕੇ ਦੇਖਦੇ ਨੇ ਵੀ ਕੋਈ ਲੰਗ ਤਾਂ ਨਹੀਂ ਮਾਰਦਾ ਜਾਂ ਕੁਛ ਹੋਰ।
ਸ਼ੂਟਰ ਫਾਲਤੂ ਦਾ ਤਾਂ ਬਾਲ ਹੀ ਹੈ ਨਹੀਂ। ਪੱਟੂਆਂ ਨੇ ਪਤਾ ਨਹੀਂ ਕੀ ਲਾਇਆ ਹੋਇਆ ਪਿੰਡਿਆਂ ਤੇ। ਜਿਵੇਂ ਕਬੱਡੀ ਦੇ ਖਿਡਾਰੀ ਨਹੀਂ ਗਰਾਊਂਡਾਂ ਦੇ ਵਿੱਚ ਫਿਰਦੇ ਹੁੰਦੇ ਐ ਚਮਕਦੇ ਹੁੰਦੇ ਆ, ਇਹ ਤਾਂ ਸੂਰਜ ਹੀ ਵਿਚਾਰਾ ਨਾ ਥੱਲੇ ਜਿਹੇ ਨੂੰ ਹੋ ਗਿਆ, ਨਹੀਂ ਤਾਂ ਇਹਨਾਂ ਨੇ ਚਮਕਣਾ ਸੀ।
ਦੁਬਾਰਾ ਧੰਨਵਾਦ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ।
hello ਬਾਈ ਜੀ, ਅਸੀਂ ਬੇਨਤੀ ਕਰਾਂਗੇ, ਜਿਹੜੀਆਂ ਖੀਰੀਆਂ ਪੱਠਾਂ ਦਾ ਰਿਜ਼ਲਟ ਹੈ
ਤੇ ਛੇ ਦੰਦ ਬੱਕਰਿਆਂ ਦੇ ਮੁਕਾਬਲੇ ਚੱਲ ਪਏ ਨੇ ਤੇ ਦੇਖਦੇ ਆ ਜੱਜ ਸਾਹਿਬਾਨ ਕਰ ਰਹੇ ਨੇ ਚੈਕਿੰਗਾਂ।
ਖੀਰੀਆਂ ਪੱਠਾਂ ਦਾ, ਖੀਰੇ ਮੇਲ ਦਾ, ਦੋ ਦੰਦ ਪੱਠਾਂ ਦਾ।
ਦੇਖ ਲਓ ਕਿਸ ਤਰ੍ਹਾਂ ਚੱਲ ਰਿਹਾ ਕੰਮ। ਤੇ ਆਹ ਬਾਈਆਂ ਨੇ ਇੱਥੇ ਹੀ ਲਿਆ ਬੱਕਰਾ ਦੋ ਲੱਖ ਚਾਲੀ ਹਜ਼ਾਰ ਦਾ। ਕੀ ਲੱਗਦਾ, ਮਾਰ ਜਾਓਗੇ ਬਾਜੀ ਅੱਜ?
ਦੇਖਦੇ ਆ ਵੀਰੇ।
ਦੇਖਦੇ ਆ। ਪੂਰਾ ਟੌਪ ਕਲਾਸ ਆ, ਇੱਥੋਂ ਹੀ ਲਿਆ ਬੱਕਰਾ ਬਾਈਆਂ ਨੇ। ਪੁਰਾਣੀ ਓਲਡ ਬਲੱਡ ਲਾਈਨ ਦੇਖ ਸਕਦੇ ਹੋ, ਪੂਰਾ ਰੱਤੇ ਰੰਗ ਦਾ ਬੱਕਰਾ, ਲਾਲ ਲੋਹਾ, ਛੇ ਦੰਦ ਬੱਕਰਿਆਂ ਦੇ ਮੁਕਾਬਲੇ। ਤੇ ਛੇ ਦੰਦ ਚ ਬੱਕਰੇ ਪੰਜ ਸੱਤ ਨੇ ਸਾਰੇ।
ਹੈਲੋ।
ਦੇਖਦੇ ਆ ਕੀ ਬਣਦਾ। ਮੈਚ ਪੂਰਾ ਫਸਵਾਂ, ਚੈਕਿੰਗਾਂ ਕਰ ਰਹੇ ਨੇ ਡਾਕਟਰ। ਇਹ ਬੱਕਰਾ ਵੀ ਪੂਰਾ ਸੋਨੂ ਬਾਈ ਆਪਣਾ ਤੋਰ ਕੇ ਦੇਖਦੇ ਨੇ ਵੀ ਕੋਈ ਲੰਗ ਤਾਂ ਨਹੀਂ ਮਾਰਦਾ ਜਾਂ ਕੁਛ ਹੋਰ।
ਬਾਈ।
ਛੇ ਦੰਦ ਬੱਕਰਿਆਂ ਦੇ ਮੁਕਾਬਲੇ ਦੇਖਦੇ ਆ ਕੀ ਬਣਦਾ। ਤੇ S R commercial goat farm ਬਾਈ ਚੈਕਿੰਗ ਕਰ ਰਹੇ ਨੇ।
ਬਾਈ ਜਿਨ੍ਹਾਂ ਨੇ ਪਰਚੀ ਪਾਈ ਹੋਈ ਆ, ਉਹ ਸਟੇਜ ਦੇ ਉੱਪਰ ਆ ਜਾਣ, ਸਾਈਕਲ ਕੱਢਣ ਦਾ ਸਮਾਂ ਆ ਗਿਆ ਬਾਈ। ਸੋ ਜਿਨ੍ਹਾਂ ਨੇ ਪਰਚੀ ਪਾਈ ਆ, ਉਹ ਸਟੇਜ ਤੇ ਆ ਜਾਓ ਮੇਰੇ ਵੀਰਿਓ, ਸਾਈਕਲ ਦੇ ਕੇ ਤੋਰੀਓ ਯਾਰ ਟਾਈਮ ਨਾਲ। ਆ ਜਾਓ ਮੇਰੇ ਭਾਈ ਸਟੇਜ ਤੇ। ਬਾਹਰ ਜਿਹੜਾ ਗਏ ਬਾਈ, ਮੈਂ ਪਰਚੀ ਪਾਈ ਸੀ, ਇੱਕ ਨਿੱਕਾ ਜਿਹਾ ਬੱਚਾ ਦੇਖ ਕੇ ਉਹ ਤੋਂ ਪਰਚੀ ਚੁਕਵਾ ਲਵਾਂਗੇ ਆਪਾਂ। ਸੋ ਸਾਰੇ ਵੀਰ ਜਿਨ੍ਹਾਂ ਨੇ ਸਾਈਕਲ ਦੀ ਪਰਚੀ ਪਾਈ ਆ, ਉਹ ਸਟੇਜ ਤੇ ਆ ਜਾਓ ਇੱਕ ਦੋ ਮਿੰਟਾਂ ਦੇ ਵਿੱਚ। ਆਪਾਂ ਉਹ ਵੀ ਕਰੀਏ, ਉਸ ਤੋਂ ਬਾਅਦ ਜਿਹੜੇ ਰਿੰਗ ਹੋਏ ਨੇ ਉਹਨਾਂ ਦੇ ਫਿਰ ਆਪਾਂ ਇਨਾਮ ਜਿਹੜੀ ਵੰਡ ਕਰਨੀ ਆ।
ਤੇ ਆਹ ਬੱਕਰਾ ਦੋ ਲੱਖ ਚਾਲੀ ਹਜ਼ਾਰ ਵਾਲੇ ਦੀ ਚੈਕਿੰਗ ਹੋ ਰਹੀ ਹੈ। ਪੂਰੇ ਝੋਟਿਆਂ ਵਰਗੇ ਪੈਰ ਨੇ ਬੱਕਰੇ ਦੇ, ਦੇਖ ਸਕਦੇ ਹੋ, ਸਫਾਈ ਪੂਰੀ ਹੈ।
ਸਾਈਕਲ ਦੀ ਪਰਚੀ ਨਿਕਲਣ ਜਾ ਰਹੀ ਹੈ ਮੇਰੇ ਵੀਰੋ, ਫਟਾਫਟ ਜਿਹੜਾ ਤੁਸੀਂ ਰਿੰਗ ਦੇ ਕੋਲੇ ਆ ਜਾਓ, ਸੌਰੀ ਸਟੇਜ ਦੇ ਕੋਲੇ ਆ ਜਾਓ। ਮੇਰਾ ਭਾਈ ਰੋਟੀ ਨਹੀਂ ਖਾਧੀ, ਭੁੱਖ ਕਰਕੇ ਕੁਝ।
ਕਾਲੇ ਲੱਗ ਗਈ ਲੈਣ ਸਾਈਕਲ ਦੀ ਬਾਈ।
ਫਾਰਮਿੰਗ ਬਲੈਤੀ ਟੀਵੀ ਐਲਤੀ ਲੈਣਾ ਧੂਰੀ, Raju goat farm, Bawa goat farm ਤੇ ਹੋਰ ਵੀ ਜਿਹੜੇ ਨਾਗਰਾ ਪ੍ਰੋਡਕਸ਼ਨ ਤੇ ਬਹੁਤ ਵੀਰ ਆਪਣੇ ਪਹੁੰਚੇ ਹੋਏ।
ਤੇ ਆਪਣਾ ਕਾਲਾ ਬਾਵਾ ਗੋਟ ਫਾਰਮ ਵਾਲਿਆਂ ਤੋਂ ਕਮੈਂਟਰੀ ਸਾਫ਼ ਕਰਦੇ ਹੋਏ ਪੂਰੀ ਧੰਨ ਧੰਨ ਕਰਾ ਰਹੀ ਹੈ ਕਮੈਂਟਰੀ 'ਚ।
ਪੈਣੀ ਵਾਲੇ ਨੇ ਪੰਜ ਪਾਤੀਆਂ ਭਾਈ।
ਅੱਛਾ,
ਪੰਜ
ਛੇ ਦੰਦ ਬੱਕਰੇ ਬਾਈ ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਇੱਕ ਸੁਨੱਖੇ। ਓਏ
ਸਾਈਕਲ, ਸਕੂਟਰ।
ਫਾਲਤੂ ਦਾ ਤਾਂ ਬਾਲ ਹੀ ਹੈ ਨਹੀਂ ਪੱਟੂਆਂ ਨੇ ਪਤਾ ਨਹੀਂ ਕੀ ਲਾਇਆ ਹੋਇਆ ਪਿੰਡਿਆਂ ਤੇ। ਜਿਵੇਂ ਕਬੱਡੀ ਦੇ ਖਿਡਾਰੀ ਨਹੀਂ ਗਰਾਊਂਡਾਂ ਦੇ ਵਿੱਚ ਫਿਰਦੇ ਹੁੰਦੇ ਐ ਚਮਕਦੇ ਹੁੰਦੇ ਆ, ਇਹ ਤਾਂ ਸੂਰਜ ਹੀ ਵਿਚਾਰਾ ਨਾ ਥੱਲੇ ਜਿਹੇ ਨੂੰ ਹੋ ਗਿਆ, ਨਹੀਂ ਤਾਂ ਇਹਨਾਂ ਨੇ ਚਮਕਣਾ ਸੀ।
ਦੁਬਾਰਾ ਧੰਨਵਾਦ ਕਰਦੇ ਹਾਂ ਜੱਜ ਸਾਹਿਬਾਨਾਂ ਦਾ, S R commercial goat farm, Sandeep ਵੀਰ ਤੇ ਰਾਜਵੀਰ, ਤੇ ਨਾਲ ਹੀ ਉਧਰ ਡਾਕਟਰ ਗੁਰਪ੍ਰੀਤ ਜੀ, ਉਹਨਾਂ ਦੀ ਟੀਮ ਦਾ, ਡਾਕਟਰ ਮੁਸਤਾਕ ਜੀ ਦਾ, ਮੈਂਬਰ ਸਾਹਿਬ ਦਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਵੇਰ ਤੋਂ ਲੱਗੇ ਆ ਘਰੂਟ ਵਢਾਉਣ। ਇਹ ਘਰੂਟ ਵਢਾਉਣੇ ਪੈਂਦੇ ਆ, ਫੇਰ ਜਾ ਕੇ ਜੱਜਮੈਂਟ ਆਉਂਦੀ ਹੈ।
ਦੇਖਦੇ ਆ ਕਿਹੜਾ ਗੱਭਰੂ ਬਾਜੀ ਮਾਰਦਾ। ਟਾਈਮ ਬਹੁਤ ਲਾਤਾ ਪਤੰਦਰਾਂ ਨੇ। ਚੈਕਿੰਗ ਪੂਰੀ ਕਰ ਰਹੇ ਨੇ, ਕੱਲੀ ਕੱਲੀ ਚੀਜ਼ ਉੱਨੀ ਇੱਕੀ ਦਾ ਫਰਕ ਦੇਖ ਰਹੇ ਨੇ। ਤੇ ਆਹ ਝੋਟਾ ਤਾਂ ਕਹਿੰਦੇ ਦੇਖੋ ਕੀ ਬਣਦਾ, ਜਿੱਤਦਾ ਕਿ ਨਾ। ਦੋ ਲੱਖ ਚਾਲੀ ਹਜ਼ਾਰ ਦਾ ਵਿਕਿਆ ਕਹਿੰਦੇ, ਦੋ ਲੱਖ ਚਾਲੀ ਹਜ਼ਾਰ ਦਾ।
ਟੀਵੀ ਚੈਨਲ, ਇਹਨਾਂ ਸਾਰੇ ਚੈਨਲਾਂ ਨੂੰ ਸਬਸਕ੍ਰਾਈਬ ਕਰ।
ਇਹ ਮਨੈਲਾ ਗੋਟ ਫਾਰਮ ਜਰੂਰ ਸਬਸਕ੍ਰਾਈਬ ਕਰੋ।
ਬਾਹਰ ਲੈ ਜਾਓ ਮੇਰੇ ਵੀਰ। ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, ਬਹੁਤ ਸੋਹਣੇ ਸੋਹਣੇ ਜਾਨਵਰ ਆ, ਬੜੀ ਮਿਹਨਤ ਕੀਤੀ ਹੋਈ ਆ ਬਾਈ ਉਹਨਾਂ ਦੀ।
ਬਾਈ ਮਨੈਲੇ ਤੋਂ ਪਹੁੰਚਿਆ ਹੋਇਆ।
ਧੰਨਵਾਦ ਕਰਦੇ ਆ ਵੀਰਾਂ ਦਾ, ਇੰਨੇ ਮਹਿੰਗੇ ਮਹਿੰਗੇ ਜਾਨਵਰ ਅੱਜ ਸਾਡੇ ਨਿੱਕੇ ਜਿਹੇ ਸੱਦੇ ਤੇ ਲੌਂਗੋਵਾਲ ਦੀ ਧਰਤੀ ਤੇ ਵੀਰ ਹੋਣੀ ਲੈ ਕੇ ਆਏ ਨੇ।
ਇਹ ਹਾਂਜੀ, ਲਾਈਕ ਕਮੈਂਟ ਸ਼ੇਅਰ ਜਰੂਰ ਕਰ ਦਿਓ।
ਸੋ ਸਾਰੇ ਵੀਰਾਂ ਦਾ ਧੰਨਵਾਦ।
ਛੇ ਬੱਕਰਿਆਂ ਦੇ ਮੁਕਾਬਲੇ ਤੁਹਾਨੂੰ ਚੈਂਪੀਅਨ ਜਰੂਰ ਦੱਸਾਂਗੇ ਕਿਹੜਾ ਬੱਕਰਾ ਸੀ।
ਇਧਰਲੀ ਸਾਈਡ ਚਾਰ।
ਧੰਨਵਾਦ।